ਜ਼ਿਲ੍ਹਾ ਸ੍ਰੀ ਫ਼ਤਹਿਗੜ੍ਹ ਸਾਹਿਬ ਦੇ ਮੰਡੀ ਗੋਬਿੰਦਗੜ੍ਹ ਦੇ ਰਹਿਣ ਵਾਲੇ ਰਵੀ ਕੁਮਾਰ ਨੇ ਆਪਣੀ ਹੱਡ ਤੋੜ ਮਿਹਨਤ ਦੇ ਸਦਕਾ ਜਿੱਥੇ ਆਪਣੇ ਮਾਪੇ ਦਾ ਨਾਮ ਰੌਸ਼ਨ ਕੀਤਾ, ਉੱਥੇ ਹੀ ਆਪਣੇ ਸ਼ਹਿਰ ਅਤੇ ਪੂਰੇ ਪੰਜਾਬ ਦਾ ਨਾਮ ਇੰਟਰਨੈਸ਼ਨਲ ਲੈਵਲ ਤੇ ਰੌਸ਼ਨ ਕੀਤਾ ਹੈ। ਉਹਨਾਂ ਨੇ ਆਪਣੀ ਸਾਈਕਲ ਤੋਂ ਸ਼ੁਰੂ ਹੋ ਕੇ ਇਸ ਮੁਕਾਮ ਤੱਕ ਪਹੁੰਚਣ ਦੀ ਸਾਰੀ ਕਹਾਣੀ ਬਿਆਨ ਕੀਤੀ ਹੈ, ਜਿਸ ਨੂੰ ਸੁਣ ਕੇ ਲੱਗਿਆ ਕਿ ਜੇਕਰ ਕੁਝ ਬਣਨ ਦੀ ਤਾਘ ਹੋਵੇ ਤਾਂ ਠਾਣ ਲਿਆ ਜਾਵੇ ਤਾਂ ਮਿਹਨਤ ਲਗਨ ਦੇ ਨਾਲ ਕੰਮ ਕੀਤਾ ਜਾਵੇ ਤਾਂ ਫਿਰ ਮੰਜ਼ਿਲ ਦੂਰ ਨਹੀਂ। ਇਸ ਦੀ ਮਿਸਾਲ ਅੱਜ ਉਸ ਨੌਜਵਾਨ ਦਾ ਮੁਕਾਮ ਤੇ ਇਸ ਦਾ ਸ਼ਰੀਰ ਬੋਲ ਸਕਦਾ ਹੈ। ਦੱਸਦੇ ਕਿ ਉੱਚੀਆਂ ਮੰਜ਼ਿਲਾਂ ਹਾਸਲ ਕਰਨ ਤੇ ਹੋਰ ਮੱਲਾਂ ਮਾਰੀਆਂ ਗਈਆਂ ਨੇ ਤੇ ਹੌਸਲਾ ਬੁਲੰਦ ਹੈ ਰਵੀ ਕੁਮਾਰ ਦਾ, ਜੋ ਕਿ ਅੱਜ ਆਪਣੇ ਵਰਗੇ ਹੋਰ ਨੌਜਵਾਨਾਂ ਨੂੰ ਇਹੋ ਜਿਹੇ ਮੁਕਾਮ ਤੇ ਪਹੁੰਚ ਸਕਣ ਉਸ ਨੂੰ ਵੀ ਸਿਖਲਾਈ ਦੇ ਰਿਹਾ ਹੈ।
ਦੋਸਤੋ, ਮੈਂ ਪਾਰਸ ਗੌਤਮ, ਤੁਸੀਂ ਦੇਖ ਰਹੇ ਹੋ INDIA NEWS। ਅੱਜ ਅਸੀਂ ਜ਼ਿਲ੍ਹਾ ਸ੍ਰੀ ਫ਼ਤਹਿਗੜ੍ਹ ਸਾਹਿਬ ਦੇ ਸ਼ਹਿਰ ਮੰਡੀ ਗੋਬਿੰਦਗੜ੍ਹ ਪਹੁੰਚੇ ਹਾਂ ਤੇ ਅੱਜ ਤੁਹਾਨੂੰ ਇੱਕ ਅਸੀਂ ਨਵੀਂ ਅਪਡੇਟ ਨਾਲ ਲੈ ਕੇ ਆਏ ਹਾਂ। ਤੇ ਤੁਹਾਨੂੰ ਦੱਸ ਦਈਏ, ਅਸੀਂ ਅੱਜ ਉਸ ਐਸੇ ਇਨਸਾਨ ਨੂੰ ਤੁਹਾਡੇ ਰੂਬਰੂ ਕਰਾਂਗੇ ਜਿਨ੍ਹਾਂ ਨੇ ਨੈਸ਼ਨਲ ਨਹੀਂ ਇੰਟਰਨੈਸ਼ਨਲ ਤੇ body ਬਿਲਡਰ ਵਿੱਚ ਆਪਣਾ ਨਾਮ ਕਮਾਇਆ। ਸੋ ਸਾਡੇ ਨਾਲ ਜੁੜੇ ਨੇ, ਆਓ ਇਹਨਾਂ ਨਾਲ ਗੱਲ ਕਰ ਲੈਂਦੇ ਹਾਂ। ਹਾਂਜੀ ਸਰ, ਨਮਸਕਾਰ ਜੀ।
ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਹੈ ਜੀ?
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ Ravi Kumar ਹੈ ਜੀ।
ਹਾਂਜੀ ਸਰ, ਤੁਸੀਂ ਮਤਲਬ ਬਹੁਤ ਆਪਣੇ 14 ਸਾਲ ਦੀ ਉਮਰ ਤੋਂ ਲੈ ਕੇ ਹੁਣ ਤੱਕ ਅੱਡੀਆਂ ਮੱਲਾਂ ਮਾਰੀਆਂ ਤੇ ਸਾਡੇ ਦਰਸ਼ਕਾਂ ਨੂੰ ਦੱਸੋ ਵੀ ਤੁਸੀਂ ਆਪਣੀ ਜ਼ਿੰਦਗੀ ਦੀ ਸਟਾਰਟਿੰਗ ਕਿਵੇਂ ਕਰੀ ਜੀ?
ਦੇਖੋ, ਸਟਾਰਟਿੰਗ ਤਾਂ ਬੜੇ ਕਹਿਣ ਦਾ ਮਤਲਬ ਬਹੁਤ ਗਰੀਬ ਪਰਿਵਾਰ ਚੋਂ ਹੋਈ ਸੀਗੀ ਤੇ ਇੱਦਾਂ ਹੀ ਬਸ ਥੋੜ੍ਹਾ ਫਿਜ਼ੀਕਲੀ ਜਿੱਦਾਂ ਕਿ ਮੈਂਟਲੀ ਥੋੜ੍ਹਾ ਸ਼ੌਂਕ ਸੀ ਗੇਮ ਵਗੈਰਾ ਕਰਨ ਦਾ, ਜਿੱਦਾਂ ਆਪਾਂ ਛੋਟੇ ਹੁੰਦੇ ਖੇਡਣ ਲੱਗ ਜਾਂਦੇ ਸੀ ਹੈ ਨਾ, ਖੋ ਖੋ ਵਗੈਰਾ ਖੇਡਣ ਲੱਗ ਜਾਣੀ ਹੈ ਸਕੂਲ ਦੇ ਵਿੱਚ, ਜਾਂ ਜੰਜੀਰ ਛੂਹਣ ਖੇਡਦੇ ਹੁੰਦੇ ਸੀਗੇ ਉਹ ਖੇਡਣ ਲੱਗ ਜਾਣਾ, ਤਾਂ ਉਹ ਸ਼ੁਰੂ ਤੋਂ ਹੀ ਮੈਨੂੰ ਸ਼ੌਂਕ ਸੀਗਾ।
ਜੀ। ਜੀ।
ਅਤੇ ਜਿਹੜਾ ਜਿੰਮ ਹੈ ਇਹ ਸਟਾਰਟ ਹੋਇਆ ਸੰਨ 2000 ਤੋਂ।
ਜੀ।
ਹਾਂਜੀ, ਸੰਨ 2000 ਤੋਂ ਜਿੰਮ ਜਿਹੜਾ ਹੈਗਾ ਉਹ ਸਟਾਰਟ ਕੀਤਾ। ਅਤੇ ਜਿੰਮ ਕੁਛ ਇਹ ਪਰਪਸ ਲਈ ਨਹੀਂ ਸਟਾਰਟ ਕੀਤਾ ਸੀਗਾ ਕਿ ਹਾਂ ਵੀ ਇਹਦੇ 'ਚ ਅੱਗੇ ਜਾ ਕੇ ਆਪਾਂ ਕੰਪੀਟੀਸ਼ਨ ਖੇਡਣੇ ਆ ਜਾਂ ਆਪਾਂ ਇੱਕ ਵੱਡੇ ਲੈਵਲ ਦਾ ਐਥਲੀਟ ਬਣਨਾ, ਇੱਦਾਂ ਕੁਛ ਨਹੀਂ ਸੀ। ਸਿਰਫ ਇੱਕ ਜਸਟ body ਬਣਾਉਣ ਵਾਸਤੇ ਵੀ ਸ਼ੌਂਕ ਸੀ ਵੀ ਹਾਂ ਜਾ ਕੇ weight ਚੱਕਣਾ ਇੱਦਾਂ ਕਰਕੇ ਹੈ ਨਾ। ਅਤੇ ਕੋਈ ਇਹਨੂੰ ਪ੍ਰੋਫੈਸ਼ਨਲੀ ਮੈਂ ਨਹੀਂ ਲੈ ਕੇ ਸੋਚਿਆ ਸੀਗਾ ਕਿ ਹਾਂ ਵੀ ਮੈਂ ਇਹਨੂੰ ਪ੍ਰੋਫੈਸ਼ਨਲੀ ਮੈਂ ਕਰੂੰਗਾ। ਅਤੇ ਹੌਲੀ ਹੌਲੀ ਜਿੱਦਾਂ ਜਿੱਦਾਂ ਕਰਦਾ ਗਿਆ ਤਾਂ body ਉੱਦਾਂ ਹੀ ਡਿਵੈਲਪ ਹੁੰਦੀ ਗਈ।
ਜੀ।
ਅਤੇ ਚਲੋ ਵਿੱਚ ਜਿਹੜੇ ਉਸਤਾਦ ਸੀਗੇ ਮੇਰੇ, ਉਹ ਕਹਿੰਦੇ ਯਾਰ ਤੂੰ ਕੰਪੀਟੀਸ਼ਨ ਵਗੈਰਾ ਖੇਡ ਲਾ। ਚਲੋ ਕੰਪੀਟੀਸ਼ਨ ਦੇ ਵਿੱਚ ਕੰਪੀਟ ਕੀਤਾ ਤਾਂ ਪਹਿਲੀ ਵਾਰੀ ਸੰਨ 2000 ਦੇ ਵਿੱਚ ਹੀ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਜ਼ਿਲ੍ਹੇ ਤੋਂ ਜਿਹੜੀ ਹੈ ਮੇਰੀ ਉਹ ਤੀਜੀ ਪਲੇਸ ਆਈ ਸੀਗੀ।
ਜੀ।
ਅਤੇ ਥਰਡ ਪਲੇਸ ਤੋਂ ਬਾਅਦ ਫਿਰ ਅੰਦਰ ਜੋਸ਼ ਜਾਗ ਗਿਆ ਕਿ ਆਪਾਂ ਤਾਂ ਬਣ ਗਏ body ਬਿਲਡਰ, ਅਤੇ ਬਸ ਫਿਰ ਲੱਗੇ ਰਹੇ ਜੀ। ਫਿਰ ਉਸ ਤੋਂ ਬਾਅਦ ਕਾਫੀ ਜਿਹੜੀਆਂ ਹਾਰਾਂ ਦਾ ਸਾਹਮਣਾ ਕਰਨਾ ਪਿਆ। 2006 ਤੱਕ ਫਿਰ ਕੋਈ ਮੈਡਲ ਨਹੀਂ ਆਇਆ, ਫਿਰ ਹਾਰਦੇ ਰਹੇ, ਪਰ ਮਿਹਨਤ ਜਾਰੀ ਸੀਗੀ, ਜਨੂੰਨ ਪੂਰਾ ਸੀਗਾ। ਤੇ 2006 ਦੇ ਵਿੱਚ ਮੈਂ ਫਿਰ ਜਿਹੜਾ ਹੈਗਾ ਉਹ ਪੰਜਾਬ ਦਾ ਕੰਪੀਟੀਸ਼ਨ ਵਿਨ ਕੀਤਾ, ਫਸਟ ਆਇਆ ਮੈਂ ਉਹਦੇ ਵਿੱਚ ਹੀ, ਮੈਂ ਡਿਸਟ੍ਰਿਕਟ ਵੀ ਫਸਟ ਆਇਆ। 2007 ਦੇ ਵਿੱਚ ਮੈਂ ਨੈਸ਼ਨਲ ਦੇ ਵਿੱਚੋਂ ਜੂਨੀਅਰ ਨੈਸ਼ਨਲ 'ਚੋਂ ਮੈਡਲ ਲੈ ਕੇ ਏਸ਼ੀਆ ਲਈ ਸਿਲੈਕਟ ਹੋ ਗਿਆ। ਤੇ 2007 'ਚ ਮੈਂ ਜਿਹੜਾ ਹੈਗੀ ਆ ਉਹ ਏਸ਼ੀਆ ਚੈਂਪੀਅਨਸ਼ਿਪ ਚਾਈਨਾ ਦੇ ਵਿੱਚ ਖੇਡੀ ਸੀਗੀ, ਸਿਲਵਰ ਮੈਡਲ ਆਇਆ ਸੀ ਮੇਰਾ। ਫਿਰ ਉਸ ਤੋਂ ਬਾਅਦ 2008 ਦੇ ਵਿੱਚ ਮੈਂ ਹਾਂਗਕਾਂਗ ਦੇ ਵਿੱਚ ਚੈਂਪੀਅਨਸ਼ਿਪ ਖੇਡੀ ਦੁਬਾਰਾ, ਏਸ਼ੀਅਨ ਚੈਂਪੀਅਨਸ਼ਿਪ, ਉੱਤੇ ਗੋਲਡ ਮੈਡਲ ਆਇਆ। ਫਿਰ ਬੀਚ ਏਸ਼ੀਅਨ ਗੇਮਸ ਖੇਲੀਆਂ ਬਾਲੀ ਦੇ ਵਿੱਚ 2009 ਦੇ ਵਿੱਚ, ਉੱਥੇ ਮੇਰਾ ਸਿਲਵਰ ਮੈਡਲ ਸੀਗਾ। ਤੇ ਉਸ ਤੋਂ ਬਾਅਦ ਇੰਡੋ ਪਾਕਸ ਗੇਮ ਖੇਡੀਆਂ, ਉੱਥੇ ਵੀ ਸਿਲਵਰ ਮੈਡਲ ਸੀ, ਪਾਕਿਸਤਾਨ 'ਚ ਹੋਈਆਂ ਸੀ ਇਹ। ਤੇ ਉਸ ਤੋਂ ਬਾਅਦ ਆਸਟ੍ਰੇਲੀਆ, ਅਮਰੀਕਾ, ਫਿਰ ਦੁਬਾਰਾ ਚਾਈਨਾ ਸ਼ੰਘਾਈ ਦੇ ਵਿੱਚ। ਤਾਂ ਇਦਾਂ ਜਿਹੜੇ ਹੈਗੇ ਆ ਆਰਨੋਲਡ ਕਲਾਸਿਕ, ਅਮੇਚਰ ਓਲੰਪੀਆ ਦੇ ਜਿਹੜੇ ਹੁਣ ਤੱਕ ਦੇ ਜਿੰਨੇ ਵੀ body ਬਿਲਡਿੰਗ ਦੇ ਵਿੱਚ ਟਾਈਟਲ ਆ, ਉਹ ਮੈਂ ਸਾਰੇ ਜਿੱਤ ਚੁੱਕਿਆ। ਜ਼ਿਲ੍ਹਾ ਫਤਿਹਗੜ੍ਹ ਸਾਹਿਬ ਡਿਸਟ੍ਰਿਕਟ ਤੋਂ ਲੈ ਕੇ Mister Olympia, Arnold Classic, USA, Australia, ਇਹ ਸਾਰੇ ਸ਼ੋਅ ਮੈਂ ਜਿੱਤ ਚੁੱਕਿਆ।
ਸਰ, ਜਿੱਥੇ ਦੱਸਿਆ ਜਾਂਦਾ ਕਿ ਅਰਨੋਲਡ ਕਲਾਸਿਕ ਹੈ, ਇਹਦੇ ਵਿੱਚ ਇੰਡੀਆ 'ਚ ਤੁਸੀਂ ਪਹਿਲੇ ਪਲੇਅਰ ਸੀ ਜਿਹੜੇ ਕਿ ਇਸ ਗੇਮ ਨੂੰ ਖੇਡੇ ਹੋ ਜਾ ਕੇ?
ਨਹੀਂ, ਖੇਡਣ ਵਾਲੇ ਤਾਂ ਕਾਫੀ ਐਥਲੀਟ ਆ, ਬਟ ਗੋਲਡ ਮੈਡਲ ਮੇਰਾ ਆਇਆ।
ਅੱਛਾ, ਗੋਲਡ ਮੈਡਲ ਤੁਹਾਡਾ ਆਇਆ ਸੀ।
ਹਾਂਜੀ।
ਠੀਕ ਹੈ ਜੀ।
ਖੇਡਣ ਵਾਲੇ ਬਹੁਤ ਹੈ, ਕਾਫੀ ਐਥਲੀਟਸ ਹੈਗੇ ਆਪਣੇ ਇੰਡੀਆ ਦੇ ਜਿਨ੍ਹਾਂ ਨੇ ਰਿਪਰੈਜ਼ੈਂਟ ਕੀਤਾ ਆਰਨੋਲਡ ਕਲਾਸਿਕ ਨੂੰ। ਕਿਸੇ ਦਾ ਸਿਲਵਰ ਮੈਡਲ ਆਇਆ, ਕਿਸੇ ਦਾ ਬ੍ਰੌਨ ਆਇਆ, ਗੋਲਡ ਮੈਡਲ ਨਹੀਂ ਸੀਗਾ। ਤਾਂ ਗੋਲਡ ਮੈਡਲ ਜਿਹੜਾ ਹੈਗਾ ਉਹ 2020 ਦੇ ਵਿੱਚ ਮੈਂ ਆਸਟ੍ਰੇਲੀਆ ਦੇ ਵਿੱਚ ਵਿਨ ਕੀਤਾ ਸੀ। 2017 ਚ ਮੈਂ ਅਮਰੀਕਾ ਦੇ ਵਿੱਚ ਆਰਨੋਲਡ ਕਲਾਸਿਕ ਪਾਰਟਿਸਿਪੇਟ ਕੀਤਾ ਸੀ, ਬਟ ਉੱਥੇ ਮੇਰਾ ਜਿਹੜਾ ਮੈਡਲ ਹੈ ਉਹ ਨਹੀਂ ਆਇਆ ਸੀ।
ਜੀ। ਤੇ ਸਰ, ਸਮਾਂ ਵੀ ਬੜਾ, ਉਹ ਟਾਈਮ ਬੜਾ ਅਲੱਗ ਹੀ ਹੁੰਦਾ ਸੀ, ਹੈ ਨਾ ਜੀ? ਹੁਣ ਦੇ ਸਮੇਂ ਤੋਂ ਪਹਿਲਾਂ ਸਮਾਂ ਬੜਾ ਅਲੱਗ ਹੁੰਦਾ ਸੀ।
ਹਾਂਜੀ।
ਤੇ ਫਿਰ ਨਾਲ ਆਪਣੀ ਪੜ੍ਹਾਈ ਵਗੈਰਾ ਕਿਵੇਂ ਤੁਸੀਂ ਕਿਵੇਂ ਕੀਤਾ ਜੀ?
ਦੇਖੋ, ਸਾਰਾ ਕੁਝ ਨਾਲ ਚੱਲਦਾ ਸੀ। ਮੇਰੇ ਦਿਮਾਗ ਦੇ ਵਿੱਚ ਸਿਰਫ ਉਸ ਟਾਈਮ ਜਿਹੜਾ ਮੈਂ ਹੁਣ ਦੀ ਜਿਹੜਾ ਯੂਥ ਹੈ ਉਹਨਾਂ ਨੂੰ ਵੀ ਇਹੀ ਗੱਲ ਕਹਿਣਾ ਚਾਹੁੰਦਾ ਕਿ ਇੱਕ ਟਾਰਗੇਟ ਹੁੰਦਾ ਹੈ ਨਾ, ਤਾਂ ਮੇਰੇ ਸਾਹਮਣੇ ਸਿਰਫ ਦੋ ਟਾਰਗੇਟ ਸੀ, ਇੱਕ ਜਿਮ ਕਰਨਾ, ਇੱਕ ਪੜ੍ਹਾਈ ਕਰਨਾ, ਤੀਜਾ ਮੈਨੂੰ ਕੋਈ
ਸੋ thank you ਜੀ। ਸੋ ਦੋਸਤੋ, ਤੁਸੀਂ ਦੇਖਿਆ ਸਾਡਾ ਇੰਟਰਨੈਸ਼ਨਲ ਪਲੇਅਰ Ravi Kumar ਜੀ ਮੰਡੀ ਗੋਬਿੰਦਗੜ੍ਹ ਤੋਂ, ਜਿਨ੍ਹਾਂ ਨੇ ਬਹੁਤ ਹੀ body ਬਾਰੇ, body ਬਿਲਡਿੰਗ ਬਾਰੇ ਬਹੁਤ ਕੁਝ ਦੱਸਿਆ ਔਰ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਇਸ ਚੀਜ਼ ਤੋਂ ਸੇਧ ਮਿਲੇਗੀ। ਮੈਂ ਪਾਰਸ ਗੌਤਮ, ਇੰਡੀਆ ਨਿਊਜ਼ ਤੋਂ, ਕੈਮਰਾਮੈਨ ਲਲਿਤ ਸ਼ਰਮਾ ਨਾਲ।